ਗਿਆਰਾਂ ਅਠਵੰਜਾ ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਫਰੰਟ ਦਾ ਜਿਹੜਾ ਪੱਕਾ ਮੋਰਚਾ ਡੀਪੀਆਈ ਦਫ਼ਤਰ ਦੀ ਸੱਤਵੀਂ ਮੰਜ਼ਿਲ ਤੇ ਚੱਲ ਰਿਹਾ, ਅੱਜ ਉਹਦਾ ਸੋਲ੍ਹਵਾਂ ਦਿਨ ਸੰਪੂਰਨ ਹੋਣ ਤੇ ਹੈ। ਇਸ ਭਰ ਇਹ ਭਰਤੀ ਆਪਣੀ ਪ੍ਰਕਿਰਿਆ ਦੇ ਚੌਥੇ ਪੜਾਅ ਵਿੱਚ ਦਾਖਲ ਹੋ ਚੁੱਕੀ। ਤਿੰਨ ਪੜਾਵਾਂ ਤੇ ਵੱਖਰੀ ਵੱਖਰੀ ਗਿਣਤੀ ਦੇ ਪ੍ਰੋਫੈਸਰ ਕਾਲਜਾਂ 'ਚ ਜਾ ਚੁੱਕੇ ਨੇ। ਪਹਿਲਾਂ ਦੋ ਹਜ਼ਾਰ ਇੱਕੀ ਵਿੱਚ ਇੱਕ ਸੌ ਬਾਈ ਪ੍ਰੋਫੈਸਰ ਕਾਲਜਾਂ ਵਿੱਚ ਗਏ, ਫਿਰ ਸਤੰਬਰ ਦੋ ਹਜ਼ਾਰ ਚੌਵੀ ਵਿੱਚ ਚਾਰ ਸੌ ਤਿਰਾਸੀ ਗਏ, ਹੁਣ ਜਨਵਰੀ ਦੋ ਹਜ਼ਾਰ ਪੱਚੀ ਵਿੱਚ ਤਿੰਨ ਸੌ ਜਿਹੜੇ ਤੇਰਾਂ ਪ੍ਰੋਫੈਸਰ ਨੇ ਉਹ ਕਾਲਜਾਂ ਵਿੱਚ ਜਾ ਚੁੱਕੇ ਨੇ। ਇਹਨਾਂ ਦੀ ਜਿਹੜਾ ਕਾਲਜਾਂ ਵਿੱਚ ਪਹੁੰਚਣ ਦੀ ਪ੍ਰਕਿਰਿਆ, ਇਹ ਸਧਾਰਨ ਨਾ ਹੋ ਕੇ ਇੱਕ ਸੰਘਰਸ਼ ਦੀ ਪ੍ਰਕਿਰਿਆ ਹੈਗੀ ਹੈ। ਹਰ ਪੜਾਅ ਨੂੰ ਪੂਰਾ ਕਰਾਉਣ ਲਈ ਸਾਨੂੰ ਸੰਘਰਸ਼ ਲੜਨਾ ਪਿਆ। ਇੰਨੇ ਸੰਘਰਸ਼ ਤੋਂ ਬਾਅਦ ਵੀ ਅਜੇ ਤੱਕ ਵੀ ਗਿਆਰਾਂ ਅਠਵੰਜਾ ਦੇ ਸਾਰੇ ਪ੍ਰੋਫੈਸਰ ਕਾਲਜਾਂ ਵਿੱਚ ਨਹੀਂ ਪਹੁੰਚੇ। ਉਹਨਾਂ ਵਿੱਚੋਂ ਬਹੁਤ ਸਾਰੇ ਪ੍ਰੋਫੈਸਰ ਜਿਹੜੇ ਬਾਹਰ ਬੈਠੇ ਆਪਣੀ ਵਾਰੀ ਦੀ ਉਡੀਕ ਕਰ ਰਹੇ। ਉਹਨਾਂ ਵਿੱਚ ਵੱਖਰੇ ਵੱਖਰੇ ਵਿਸ਼ਿਆਂ ਵਿੱਚ ਵੱਖਰੇ ਵੱਖਰੇ ਮਸਲੇ ਨੇ। ਹਰ ਵਾਰ ਇੱਕ ਮਸਲੇ ਨੂੰ ਲੈ ਕੇ ਹੀ ਭਰਤੀ ਅੱਗੇ ਤੋਰੀ ਜਾਂਦੀ ਹੈ, ਪ੍ਰਕਿਰਿਆ ਅੱਗੇ ਤੋਰੀ ਜਾਂਦੀ ਹੈ ਤੇ ਅਗਲੇ ਮਸਲੇ ਦੇ ਜਿਹੜੇ ਕੈਂਡੀਡੇਟ ਨੇ ਉਹ ਪਿੱਛੇ ਰਹਿ ਕੇ ਉਡੀਕ ਕਰਦੇ ਰਹਿੰਦੇ। ਇਸ ਵਾਰ ਵੀ ਐਵੇਂ ਹੀ ਹੋਇਆ। ਸਾਰੇ ਵਿਸ਼ਿਆਂ ਦਾ ਰਿਜ਼ਲਟ ਰਿਵਾਈਜ਼ ਕਰਕੇ ਪਾਉਣਾ ਸੀ, ਪਰ ਉਸ ਰਿਜ਼ਲਟ ਨੂੰ ਸਿਰਫ ਪੰਜ ਵਿਸ਼ਿਆਂ ਤੱਕ ਸੀਮਤ ਕਰ ਲਿਆ ਗਿਆ ਤੇ ਉਹਨਾਂ ਪੰਜ ਵਿਸ਼ਿਆਂ ਦੇ ਹੀ ਉਮੀਦਵਾਰਾਂ ਨੂੰ ਕਾਲਜਾਂ ਵਿੱਚ ਜੁਆਇਨ ਕਰਵਾਇਆ। ਉਸ ਤੋਂ ਬਿਨਾਂ ਜਿਹੜੇ ਹੁਣ ਪੰਦਰਾਂ ਵਿਸ਼ਿਆਂ ਦਾ ਰਿਵਾਈਜ਼ ਰਿਜ਼ਲਟ ਪੈ ਚੁੱਕਿਆ ਤੇ ਅਠਾਰਾਂ ਵਿਸ਼ਿਆਂ ਦਾ ਰਿਜ਼ਲਟ ਹਲੇ ਵੈਬਸਾਈਟ ਤੇ ਪੈਣਾ, ਉਹ ਵਿਸ਼ਿਆਂ ਦੇ ਜਿਹੜੇ ਉਮੀਦਵਾਰ ਜਿਨ੍ਹਾਂ ਨੂੰ ਨੌਕਰੀ ਮਿਲਣੀ ਆ ਉਹ ਹਜੇ ਵੀ ਉਡੀਕ ਰਹੇ। ਇਸੇ ਤਰ੍ਹਾਂ ਹੀ ਬਹੁਤ ਸਾਰੇ ਉਮੀਦਵਾਰ ਜਿਹੜੇ ਅਨਐਲੀਜੀਬਲ ਸੀ, ਕਾਉਂਸਲਿੰਗ ਵਿੱਚ ਬੁਲਾਏ ਗਏ ਸੀ, ਉਹਨਾਂ ਦੀ ਥਾਂ ਨਵੇਂ ਉਮੀਦਵਾਰਾਂ ਨੇ ਆਉਣਾ। ਬਹੁਤ ਸਾਰੇ ਉਮੀਦਵਾਰਾਂ ਦਾ ਜਿਹੜਾ ਰਿਜ਼ਲਟ ਵਿਦਹੈਲਡ ਕਰ ਲਿਆ ਗਿਆ, ਉਹਨਾਂ ਦੀ ਕਾਉਂਸਲਿੰਗ ਦੁਬਾਰਾ ਹੋਣੀ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਪ੍ਰਕਿਰਿਆਵਾਂ ਹਜੇ ਬਾਕੀ ਨੇ ਤੇ ਉਮੀਦਵਾਰਾਂ ਨੂੰ ਇਹ ਡਰ ਲਗਾਤਾਰ ਬਣਿਆ ਹੋਇਆ ਕਿ ਸੁਪਰੀਮ ਕੋਰਟ ਵਿੱਚ ਕੇਸ ਚੱਲ ਰਿਹਾ ਤੇ ਇਸ ਕੇਸ ਨਾਲ ਉਹਨਾਂ ਦੇ ਭਵਿੱਖ ਤੇ ਕੀ ਅਸਰ ਹੋਵੇਗਾ। ਸਾਨੂੰ ਹਰ ਪੜਾਅ ਲਈ ਇਸ ਤਰ੍ਹਾਂ ਦੀਆਂ ਲੜਾਈਆਂ ਲੜਨੀਆਂ ਪੈ ਰਹੀਆਂ ਤੇ ਇਹ ਭਰਤੀ ਨੂੰ ਚੱਲਦੇ ਹੋਏ ਤਿੰਨ ਸਾਲ ਤੋਂ ਵੱਧ ਸਮਾਂ ਹੋ ਗਿਆ ਤੇ ਸਾਨੂੰ ਇਹ ਲੱਗਦਾ ਵੀ ਪਤਾ ਨਹੀਂ ਹੋਰ ਕਿੰਨਾ ਸਮਾਂ ਸਾਨੂੰ ਇਹ ਉਡੀਕਣਾ ਪਵੇਗਾ ਕਿ ਇਹ ਭਰਤੀ ਪੂਰੀ ਹੋਵੇਗੀ ਤੇ ਕਾਲਜਾਂ ਨੂੰ ਪ੍ਰੋਫੈਸਰ ਮਿਲਣਗੇ। ਸੋ ਇਹ ਭਰਤੀ ਸੰਘਰਸ਼ ਨਾਲ ਪੂਰੀ ਹੋਣੀ ਹੈ, ਸੰਘਰਸ਼ ਅਸੀਂ ਲੜਦੇ ਰਹਾਂਗੇ। ਇਸ ਸੰਘਰਸ਼ ਦਾ ਕੀ ਰੂਪ ਹੋਊਗਾ, ਇਹ ਸਾਥੀ ਬਲਵਿੰਦਰ ਹੁਣ ਗੱਲ ਰੱਖਣਗੇ।
ਦੋਸਤੋ, ਸਾਥੀ ਪਰਮਜੀਤ ਨੇ ਡਿਟੇਲ ਦੇ ਵਿੱਚ ਸਾਰਾ ਜਿਹੜਾ ਇਹ ਮਸਲਾ ਉਹ ਦੱਸ ਹੀ ਦਿੱਤਾ ਗਾ, ਤਾਂ ਫਿਰ ਵੀ ਮੈਂ ਇੱਕ ਦੋ ਗੱਲਾਂ ਇਹੀ ਕਹਿਣੀਆਂ ਚਾਹਾਂਗਾ ਕਿ ਇਹ ਭਰਤੀ ਕਿਉਂ ਜ਼ਰੂਰੀ ਆ। ਇਹ ਸਿਰਫ ਇੱਥੇ ਜਿਹੜੇ ਰੁਜ਼ਗਾਰ ਮੰਗ ਰਹੇ ਪ੍ਰੋਫੈਸਰ ਆ, ਇਹੀ ਨਹੀਂ ਕਹਿ ਰਹੇਗੇ। ਜੇ ਤੁਸੀਂ ਪਿਛਲੇ ਤਿੰਨ ਚਾਰ ਦਿਨਾਂ ਦਾ ਸੋਸ਼ਲ ਮੀਡੀਆ ਦੇਖੋ ਤਾਂ ਪੰਜਾਬ ਦਾ ਜਿਹੜਾ ਸਾਰਾ ਬੁੱਧੀਜੀਵੀ ਵਰਗ ਆ, ਲੇਖਕ ਆ, ਜਾਂ ਜਿਹੜੇ ਹੋਰ ਜਿਹੜੇ ਪੜ੍ਹਨ ਲਿਖਣ ਵਾਲੇ ਲੋਕ ਨੇ, ਜਿਨ੍ਹਾਂ ਦਾ ਜਿਨ੍ਹਾਂ ਨੇ ਇਸ ਭਰਤੀ 'ਚ ਸਿਲੈਕਟ ਨਹੀਂ ਹੋਣਾ, ਉਹ ਕਿਵੇਂ ਖੁਸ਼ੀ ਮਨਾ ਰਹੇ ਆ ਜਦੋਂ ਇੱਕ ਵੱਡਾ ਪੂਰ ਭਾਸ਼ਾਵਾਂ ਦਾ ਤੇ ਲਾਇਬ੍ਰੇਰੀਆਂ ਦਾ ਕਾਲਜ ਵਿੱਚ ਗਿਆ। ਤਾਂ ਉੱਥੋਂ ਪਤਾ ਲੱਗਦਾਗਾ ਕਿ ਇਹ ਪੰਜਾਬ ਦਾ ਜਿਹੜਾ ਜਨ ਸੁਧਾਰਨ ਆ ਜਾਂ ਜਿਹੜਾ ਪੰਜਾਬ ਦਾ ਬੁੱਧੀਜੀਵੀ ਵਰਗ ਆ, ਉਸ ਨੂੰ ਵੀ ਅਹਿਸਾਸ ਆ ਕਿ ਇਹ ਭਰਤੀ ਪੂਰੀ ਹੋਣ ਨਾਲ ਉਚੇਰੀ ਸਿੱਖਿਆ ਦਾ ਕਿਵੇਂ ਵਿਕਾਸ ਹੋਵੇਗਾ। ਤਾਂ ਪਰ ਅਸੀਂ ਇਹ ਦੱਸਣਾ ਚਾਹੁੰਦੇ ਆ, ਜਿਹੜੇ ਅਸੀਂ ਉਮੀਦਵਾਰ ਚਲੇ ਗਏ ਆ ਕਾਲਜਾਂ ਦੇ ਵਿੱਚ, ਤਾਂ ਸਾਨੂੰ ਇਹ ਸਮਝ ਨਹੀਂ ਆਉਂਦੀ ਕਿ ਅਸੀਂ ਕਾਲਜਾਂ 'ਚ ਜਾ ਕੇ ਖੁਸ਼ੀ ਮਨਾਈਏ ਜਾਂ ਜਿਹੜੇ ਸਾਡੇ ਸਾਥੀ ਧਰਨੇ ਤੇ ਬੈਠੇ ਆ ਅਸੀਂ ਉਹਨਾਂ ਦਾ ਮਤਲਬ ਅਫਸੋਸ ਕਰੀਏ ਕਿ ਅਜੇ ਵੀ ਭਰਤੀ ਪੂਰੀ ਨਹੀਂ ਹੋਈ। ਤਾਂ ਅਸੀਂ ਵੀ ਬੜੀ ਦੁਬਿਧਾ ਦੇ ਵਿੱਚ ਆ। ਤਾਂ ਪੰਜਾਬ ਦੇ ਲੋਕਾਂ ਨੂੰ ਅਸੀਂ ਦੱਸਣਾ ਚਾਹੁੰਦੇ ਆ ਕਿ ਇਹ ਭਰਤੀ ਅਜੇ ਪੂਰੀ ਨਹੀਂ ਹੋਈ, ਅਜੇ ਵੀ ਢਾਈ ਸੌ ਦੇ ਕਰੀਬ ਉਮੀਦਵਾਰ ਕਾਲਜਾਂ 'ਚ ਜਾਣ ਤੋਂ ਬਾਹਰ ਬੈਠੇ ਆ। ਤਾਂ ਇੱਕ ਬਹੁਤ ਵੱਡੀ ਗਿਣਤੀ ਹੈ ਇਸ ਭਰਤੀ ਦੀ। ਜੇ ਟੋਟਲ ਗਿਆਰਾਂ ਸੌ ਅਠਵੰਜਾ ਦੇ ਵਿੱਚੋਂ ਢਾਈ ਸੌ ਜਿਹੜੇ ਪ੍ਰੋਫੈਸਰ ਆ ਵੱਖ-ਵੱਖ ਵਿਸ਼ਿਆਂ ਦੇ, ਉਹ ਅਜੇ ਵੀ ਬਾਹਰ ਬੈਠੇ ਆ। ਤਾਂ ਜਿਨ੍ਹਾਂ ਚੋਂ ਅਠਾਰਾਂ ਵਿਸ਼ਿਆਂ ਦੇ ਤਾਂ ਅਜੇ ਰਿਜ਼ਲਟ ਆਣੇ ਬਾਕੀ ਹੋਏ ਆ, ਤੇ ਜਿਨ੍ਹਾਂ ਦੇ ਰਿਜ਼ਲਟ ਆ ਚੁੱਕੇ ਆ ਉਹਨਾਂ ਦੀਆਂ ਅਲੱਗ-ਅਲੱਗ ਸਮੱਸਿਆਵਾਂ ਡਾਕਟਰ ਪਰਮਜੀਤ ਨੇ ਦੱਸ ਹੀ ਦਿੱਤੀਆਂ। ਤਾਂ ਇਸ ਲਈ ਇਹ ਭਰਤੀ ਅਜੇ ਅਧੂਰੀ ਆ। ਇਸ ਭਰਤੀ ਨੂੰ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਜਿਵੇਂ ਉਹਨਾਂ ਨੇ ਤਿੰਨ ਪੂਰ ਸਫਲਤਾ ਨਾਲ ਕਾਲਜਾਂ 'ਚ ਭੇਜ ਦਿੱਤੇ, ਇੱਕ ਸੌ ਬਾਈ, ਚਾਰ ਸੌ ਤਿਰਾਸੀ, ਤਿੰਨ ਸੌ ਤੇਰਾਂ, ਤਾਂ ਲਗਭਗ ਭਰਤੀ ਦਾ ਵੱਡਾ ਹਿੱਸਾ ਕਾਲਜਾਂ 'ਚ ਚਲਾ ਗਿਆ। ਤੇ ਇੱਕ ਹੀ ਜਿਹੜਾ ਲਾਸਟ ਹੱਲਾ, ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇੱਕ ਲਾਸਟ ਹੰਬਲਾ ਮਾਰਿਆ ਜਾਵੇ, ਇੱਕ ਲਾਸਟ ਹੱਲੇ ਦੇ ਨਾਲ ਜਿਹੜੇ ਬਾਕੀ ਰਹਿੰਦੇ ਉਮੀਦਵਾਰ ਆ ਉਹਨਾਂ ਦਾ ਜਿਹੜਾ ਭਵਿੱਖ ਆ ਉਹ ਵੀ ਸੁਰੱਖਿਅਤ ਕਰਿਆ ਜਾਵੇ ਤੇ ਸਰਕਾਰੀ ਕਾਲਜਾਂ ਦੀ ਨੁਹਾਰ ਆ ਜਿਹੜੀ ਉਹ ਬਦਲੀ ਜਾ ਸਕੇ। ਅਸੀਂ ਜਦੋਂ ਕਾਲਜਾਂ 'ਚ ਜਿਹੜੇ ਗਏ ਆ, ਕਾਲਜਾਂ ਦੇ ਵਿੱਚ ਜਿਹੜੇ ਪ੍ਰੋਫੈਸਰ ਤੇ ਲਾਇਬ੍ਰੇਰੀਅਨ, ਅਸੀਂ ਦੇਖ ਰਹੇ ਹਾਂ ਕਿ ਬੱਚਿਆਂ 'ਚ ਬੜਾ ਉਤਸ਼ਾਹ ਹੈਗਾ। ਤਾਂ ਪੰਜਾਬ ਦੇ ਲੋਕਾਂ 'ਚ ਹੀ ਨਹੀਂ, ਬੱਚਿਆਂ 'ਚ ਉਤਸ਼ਾਹ। ਅਸੀਂ ਅੰਦਰ ਜਾ ਕੇ ਦੇਖ ਰਹੇ ਹਾਂ ਕਿ ਕਾਲਜਾਂ ਨੂੰ ਕਿੰਨੀ ਜ਼ਰੂਰਤ ਆ ਰੈਗੂਲਰ ਪ੍ਰੋਫੈਸਰਾਂ ਦੀ। ਜੇਕਰ ਇਹ ਭਰਤੀ ਸਫਲਤਾ ਨਾਲ ਪੂਰੀ ਹੋ ਜਾਂਦੀ ਆ, ਜਲਦੀ ਪੂਰੀ ਹੋ ਜਾਂਦੀ ਆ, ਇਹਨਾਂ ਸਾਰੇ ਜਿਹੜੇ ਬਚੇ ਹੋਏ ਉਮੀਦਵਾਰ ਕਾਲਜਾਂ 'ਚ ਚਲੇ ਜਾਂਦੇ ਆ, ਤਾਂ ਅਗਲੀਆਂ ਭਰਤੀਆਂ ਦਾ ਰਾਹ ਵੀ ਮੋਕਲਾ ਹੁੰਦਾ। ਜਿਹੜੇ ਬੇਰੁਜ਼ਗਾਰ ਉਡੀਕ ਰਹੇ ਆ, ਜਿਹੜੇ ਰਿਸਰਚ ਸਕਾਲਰ ਐਲੀਜੀਬਲ ਨੇ ਉਡੀਕ ਰਹੇ ਆ ਅਗਲੀਆਂ ਭਰਤੀਆਂ ਨੂੰ, ਉਹਨਾਂ ਲਈ ਵੀ ਇਹ ਭਰਤੀ ਜਦੋਂ ਪੂਰਾ ਹੋਊਗੀ ਉਹਨਾਂ ਲਈ ਵੀ ਰਾਹ ਖੁੱਲਦਾ। ਤਾਂ ਇਸ ਭਰਤੀ ਨੂੰ ਪੂਰਾ ਹੋਣਾ ਪੰਜਾਬ ਦੇ ਆਵਾਮ ਲਈ, ਪੰਜਾਬ ਦੀ ਉਚੇਰੀ ਸਿੱਖਿਆ ਲਈ ਬਹੁਤ ਜ਼ਰੂਰੀ ਆ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਸ ਭਰਤੀ ਨੂੰ ਜਲਦ ਤੋਂ ਜਲਦ ਪੂਰਾ ਕਰਿਆ ਜਾਵੇ। ਮੈਂ ਅਗਲੀ ਗੱਲ ਲਈ ਸਾਥੀ ਡਾਕਟਰ ਜਸਪ੍ਰੀਤ ਨੂੰ ਕਹਾਂਗਾ ਕਿ ਉਹ ਆਪਣੀ ਗੱਲ ਰੱਖਣ।
ਦੋਸਤੋ, ਇਸ ਭਰਤੀ ਦੇ ਪੂਰਾ ਹੋਣ ਦੇ ਵਿੱਚ ਇਸ ਵਕਤ ਜੋ ਮੁੱਖ ਅੜਿੱਕੇ ਨੇ, ਉਹ ਦੋ ਪੱਧਰ ਦੇ ਨੇ। ਪਹਿਲਾ, ਜਿਹੜੇ ਅਠਾਰਾਂ ਵਿਸ਼ੇ ਨੇ ਕਿ ਉਹਨਾਂ ਦਾ ਰਿਵਾਈਜ਼ ਰਿਜ਼ਲਟ ਡਿਕਲੇਅਰ ਕੀਤਾ ਜਾਵੇ ਤੇ ਉਹਦੇ 'ਚ ਜਿਹੜੇ ਵੀ ਸਾਥੀ ਜਿਨ੍ਹਾਂ ਦਾ ਹੱਕ ਬਣਦਾ ਹੈ, ਉਹਨਾਂ ਨੂੰ ਤੁਰੰਤ ਜਿਹੜਾ ਅਪਾਇੰਟਮੈਂਟ ਲੈਟਰ ਦੇ ਕੇ ਕਾਲਜਾਂ ਦੇ ਵਿੱਚ ਭੇਜਿਆ ਜਾਵੇ। ਇਸੇ ਤਰ੍ਹਾਂ ਭਾਸ਼ਾਵਾਂ ਦਾ ਇੱਕ ਵੱਡਾ ਪੂਲ ਪਿਛਲੇ ਦਿਨੀ, ਜਿਹਦੇ 'ਚ ਅਸੀਂ ਖੁਦ ਵੀ ਸ਼ਾਮਲ ਆ, ਕਾਲਜਾਂ ਦੇ ਵਿੱਚ ਪਹੁੰਚ ਗਿਆ ਲਗਭਗ ਤਿੰਨ ਸੌ ਤੇਰਾਂ ਦੇ ਕਰੀਬ, ਪਰ ਚਾਰ ਸੌ ਗਿਆਰਾਂ ਪੋਸਟਾਂ ਦੇ ਵਿੱਚੋਂ ਬਾਕੀ ਜਿਹੜੇ ਨੱਬੇ ਦੇ ਕਰੀਬ ਪੋਸਟਾਂ ਜਿਹੜੀਆਂ ਬਚਦੀਆਂ ਨੇ, ਉਹਨਾਂ ਦੇ ਲਈ ਮੁੜ ਕਾਉਂਸਲਿੰਗ ਕੀਤੀ ਜਾਣੀ ਆ। ਕੁਝ ਕੈਂਡੀਡੇਟ ਐਬਸੈਂਟ ਰਹੇ ਨੇ, ਕੁਝ ਕੈਂਡੀਡੇਟ ਨਾਨ ਐਲੀਜੀਬਲ ਨੇ, ਡਾਕੂਮੈਂਟਸ ਇਨਵੈਲਿਡ ਰਹੇ ਨੇ, ਤਾਂ ਉਹ ਜਿਹੜੀ ਕਾਉਂਸਲਿੰਗ ਆ, ਉਹ ਦੁਬਾਰਾ ਕਾਉਂਸਲਿੰਗ ਜਲਦੀ ਤੋਂ ਜਲਦੀ ਸ਼ਡਿਊਲ ਕੀਤੀ ਜਾਵੇ ਤੇ ਉਹਨਾਂ ਦੀ ਜਗ੍ਹਾ ਅਗਲੀ ਮੈਰਿਟ ਵਾਲੇ ਉਮੀਦਵਾਰਾਂ ਨੂੰ ਬੁਲਾ ਕੇ ਜਿਹੜੀ ਇਹ ਭਾਸ਼ਾਵਾਂ ਦੇ ਬਾਕੀ ਬਚਦੀਆਂ ਪੋਸਟਾਂ ਨੇ, ਉਹਨਾਂ ਨੂੰ ਵੀ ਭਰਿਆ ਜਾਵੇ। ਇਹ ਸਾਡੀ ਸਰਕਾਰ ਤੋਂ ਵੀ ਮੰਗ ਆ ਤੇ ਪੰਜਾਬ ਦੇ ਲੋਕਾਂ ਤੋਂ, ਇੱਥੋਂ ਦੀਆਂ ਜਨਤਕ ਜਮਹੂਰੀ ਜਥੇਬੰਦੀਆਂ ਤੋਂ ਵੀ ਅਸੀਂ ਇਹਦੇ 'ਚ ਸਹਿਯੋਗ ਦੀ ਆਸ ਕਰਦੇ ਹਾਂ ਕਿ ਸਰਕਾਰ ਦੇ ਕੰਨਾਂ ਤੱਕ ਇਹ ਗੱਲ ਪਹੁੰਚਾਉਣ ਲਈ ਉਹ ਵੀ ਆਪੋ ਆਪਣੇ ਪੱਧਰ ਤੇ ਬਣਦਾ ਸਹਿਯੋਗ ਆ ਜਿਹੜਾ ਦੇਣਗੇ, ਤਾਂ ਕਿ ਗਿਆਰਾਂ ਅਠਵੰਜਾ ਦੀ ਭਰਤੀ ਦਾ ਜਿਹੜਾ ਅਖੀਰਲਾ ਪੂਲ ਇੱਕ ਹੈ, ਉਹਨੂੰ ਵੀ ਕਾਲਜਾਂ ਦੇ ਵਿੱਚ ਭੇਜਿਆ ਜਾ ਸਕੇ।
ਲੜਦੇ ਲੋਕ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਲੜਦੇ ਲੋਕ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਸਾਡਾ ਏਕਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਸਾਡਾ ਏਕਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ।
ਰਹਿੰਦੇ ਦੋ ਸੌ ਚਾਲੀ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਜਾਰੀ ਕਰੋ,
ਜਾਰੀ ਕਰੋ, ਜਾਰੀ ਕਰੋ।
ਸਾਡੀ ਭਰਤੀ ਪੂਰੀ ਕਰੋ,
ਪੂਰੀ ਕਰੋ, ਪੂਰੀ ਕਰੋ।
ਰਹਿੰਦੇ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਜਾਰੀ ਕਰੋ,
ਜਾਰੀ ਕਰੋ, ਜਾਰੀ ਕਰੋ।
ਰਹਿੰਦੇ ਅਠਾਰਾਂ ਵਿਸ਼ਿਆਂ ਦਾ ਨਤੀਜਾ ਜਾਰੀ ਕਰੋ,
ਜਾਰੀ ਕਰੋ, ਜਾਰੀ ਕਰੋ।
ਅਗਲੀ ਕਾਉਂਸਲਿੰਗ ਦਾ ਸ਼ਡਿਊਲ ਜਾਰੀ ਕਰੋ,
ਜਾਰੀ ਕਰੋ, ਜਾਰੀ ਕਰੋ।
ਭਰਤੀ ਦਾ ਕੰਮ ਪੂਰ ਕਰੋ,
ਲਾਰੇ ਲੱਪੇ ਦੂਰ ਕਰੋ।
ਲੜਾਂਗੇ ਵੀ ਲੜਾਂਗੇ,
ਜਿੱਤਾਂਗੇ ਵੀ ਜਿੱਤਾਂਗੇ,
ਜਿੱਤਾਂਗੇ ਵੀ ਜਿੱਤਾਂਗੇ,
ਲੜਾਂਗੇ ਵੀ ਲੜਾਂਗੇ।
ਅਸੀਂ ਗਿਆਰਾਂ ਸੌ ਅਠਵੰਜਾ ਹਾਂ, ਅਸੀਂ ਮੁੱਠੀ ਬਣਿਆ ਪੰਜਾ ਹਾਂ,
ਮੁੱਠੀ ਬਣਿਆ ਪੰਜਾ ਹਾਂ, ਗਿਆਰਾਂ ਸੌ ਅਠਵੰਜਾ ਹਾਂ।
ਸਾਡੀ ਭਰਤੀ ਪੂਰੀ ਕਰੋ,
ਪੂਰੀ ਕਰੋ, ਪੂਰੀ ਕਰੋ।
ਲੜਦੇ ਲੋਕ ਜ਼ਿੰਦਾਬਾਦ,
ਜ਼ਿੰਦਾਬਾਦ, ਜ਼ਿੰਦਾਬਾਦ।